ਕੌਮਾਂਤਰੀ ਮਾਂ ਦਿਵਸ ਪੂਰੇ ਦੇਸ਼ ਭਰ 'ਚ ਮਨਾਇਆ ਜਾ ਰਿਹਾ। ਇੱਕ ਮਾਂ ਬੱਚੇ ਨੂੰ ਜਨਮ ਦਿੰਦੀ ਹੈ, ਉਸ ਦੀ ਦੁਨੀਆ ਸਵਾਰਦੀ ਹੈ, ਉਸ ਨੂੰ ਇੱਕ ਚੰਗਾ ਇਨਸਾਨ ਬਣਾਉਂਦੀ ਹੈ। ਉਸ ਮਾਂ ਦਾ ਤਾਂ ਫਰਜ਼ ਹੁੰਦਾ ਹੀ ਹੈ ਆਪਣੇ ਬੱਚੇ ਨੂੰ ਸਹੀ ਦਿਸ਼ਾ ਦਿਖਾਉਣ ਦਾ, ਪਰ ਉਹ ਮਾਂ ਬਹੁਤ ਖਾਸ ਹੁੰਦੀ ਹੈ ਜਿਸ ਦਾ ਫਰਜ਼ ਨਾ ਹੁੰਦਿਆਂ ਹੋਇਆਂ ਵੀ ਬੱਚੇ ਦੀ ਜ਼ਿੰਦਗੀ ਸਵਾਰਦੀ ਹੈ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਕਵਿਤਾ ਵਿਜ ਹੋਣਾਂ ਦੀ, ਜਿਨ੍ਹਾਂ ਨੇ ਸੜਕਾਂ ਤੇ ਜਿਹੜੇ ਬੱਚੇ ਘੁੰਮ ਰਹੇ ਸੀ ਉਹਨਾਂ ਨੂੰ ਇਕੱਠੇ ਕਰਕੇ ਪੜ੍ਹਾਉਣਾ ਸ਼ੁਰੂ ਕੀਤਾ ਤੇ ਉਹਨਾਂ ਦੀ ਜ਼ਿੰਦਗੀ ਸਵਾਰੀ। ਆਓ ਜਾਣਦੇ ਹਾਂ ਇਸ ਮਾਂ ਦੀ ਕਹਾਣੀ ਅੱਜ ਕੌਮਾਂਤਰੀ ਮਾਂ ਦਿਵਸ ਦੇ ਉੱਤੇ। ਸਾਂਝ ਯੂਨੀਕ। ਇਹ ਜਿਹੜੇ ਬੱਚੇ ਅਸੀਂ ਤੁਹਾਨੂੰ ਹੁਣੇ ਦਿਖਾਵਾਂਗੇ, ਇਹ ਬੱਚੇ ਕੋਈ ਬਹੁਤ ਅਮੀਰ ਘਰ ਦੇ ਨਹੀਂ ਹੈ। ਇਹ ਸੜਕਾਂ ਤੇ ਘੁੰਮ ਰਹੇ ਬੱਚੇ ਨੇ ਜਿਨ੍ਹਾਂ ਨੂੰ ਇਕੱਠੇ ਕਰਕੇ ਪੜ੍ਹਾਉਣਾ ਸਟਾਰਟ ਕੀਤਾ। ਤੇ ਆਓ ਅਸੀਂ ਗੱਲ ਕਰਦੇ ਹਾਂ ਇੱਕ ਅਜਿਹੀ ਮਾਂ ਨਾਲ ਜਿਹਨੇ ਪਤਾ ਨਹੀਂ ਹਜ਼ਾਰਾਂ ਬੱਚਿਆਂ ਦੀ ਜ਼ਿੰਦਗੀ ਨਿਖਾਰ ਦਿੱਤੀ। ਸਤਿ ਸ਼੍ਰੀ ਅਕਾਲ ਮੈਮ, Ajit WebTV ਦੀ ਪੂਰੀ ਟੀਮ ਵੱਲੋਂ ਤੁਹਾਡਾ ਸਵਾਗਤ ਹੈ।
ਮੈਂ ਵੀ ਬਹੁਤ ਸ਼ੁਕਰਗੁਜ਼ਾਰ ਹਾਂ Ajit ਸਮਾਚਾਰ ਗਰੁੱਪ ਦੀ, ਤੁਸੀਂ ਅੱਜ ਇੱਥੇ ਮੇਰੇ ਸਕੂਲ ਦੇ ਵਿਹੜੇ 'ਚ ਆਏ ਹੋ, ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਤੁਸੀਂ ਮੇਰੇ ਬੱਚਿਆਂ ਨਾਲ ਮਿਲੇ ਹੋ, ਧੰਨਵਾਦ ਤੁਹਾਡਾ।
ਮੈਮ, ਜਿਵੇਂ ਇਹ ਸਕੂਲ ਦੀ ਗੱਲ ਕਰੀਏ, ਕਿਵੇਂ ਇਹ ਬਣਿਆ, ਕੀ ਤੁਹਾਡੇ ਮਾਈਂਡ 'ਚ ਸੀ ਇੱਦਾਂ ਦਾ ਭਲਾਈ ਵਾਲਾ ਕੰਮ ਕਰਨ ਲੱਗਿਆ, ਕਿਹੜੀ ਚੀਜ਼ ਤੁਹਾਨੂੰ ਸਭ ਤੋਂ ਜ਼ਿਆਦਾ ਇੰਸਪਾਇਰ ਕੀਤਾ?
ਦੇਖੋ, ਇਸ ਤਰ੍ਹਾਂ ਹੈ ਕਿ ਮੇਰਾ ਘਰ ਇੱਥੇ ਨਾਲ ਹੀ ਦਿਲਬਾਗ ਨਗਰ 'ਚ ਹੈ ਔਰ ਮੈਂ HMV college 'ਚ ਪ੍ਰੋਫੈਸਰ ਸੀ ਔਰ ਦਿਲਬਾਗ ਨਗਰ ਤੋਂ ਜਦੋਂ ਮੈਂ HMV college ਜਾਂਦੀ ਸੀ ਔਰ ਰਸਤੇ ਦੇ ਵਿੱਚ ਹੈ 120 ਫੁੱਟੀ ਤੇ ਨਹਿਰ ਜਿਹੜੀ ਹੈ, ਉਹਦੇ ਵਿੱਚ ਬੱਚੇ ਕੂੜਾ ਬੀਨਦੇ ਸੀ ਔਰ ਮੈਨੂੰ ਬਹੁਤ ਦੁੱਖ ਹੁੰਦਾ ਸੀ ਕਿ ਇੱਕ ਪਾਸੇ ਸਾਡੇ ਆਪਣੇ ਬੱਚੇ ਆਲੀਸ਼ਾਨ ਘਰਾਂ, ਕਾਰਾਂ, ਕੋਠੀਆਂ ਦੇ ਸੁੱਖ ਮਾਣ ਰਹੇ ਹੈ ਔਰ ਇਹ ਬੱਚੇ, ਚਾਹੇ ਉਹ ਧੁੰਦ ਹੁੰਦੀ ਸੀ, ਚਾਹੇ ਉਹ ਗਰਮੀ ਦੀ ਦਿਨ ਹੁੰਦੇ ਸੀ, ਲੂਆਂ ਹੁੰਦੀਆਂ ਸੀ, ਇਹ ਬੱਚੇ ਉੱਤੇ ਕੂੜਾ ਇਕੱਠਾ ਜਦੋਂ ਕਰਦੇ ਸੀ, ਮੈਂ ਰੋਜ਼ ਸ਼ਾਇਦ ਕਾਲਜ ਆਪਣੇ ਰੋ ਕੇ ਪਹੁੰਚਦੀ ਸੀ। ਔਰ ਮੈਂ ਹੌਲੀ ਹੌਲੀ ਮੇਰੇ ਦਿਲ ਦਾ ਇਹ ਜ਼ਖਮ ਇੰਨਾ ਕੁ ਗਹਿਰਾ ਹੋ ਗਿਆ ਕਿ ਮੈਂ ਇਹ ਫੈਸਲਾ ਕਰ ਲਿਆ ਸੀ ਕਿ ਮੈਂ ਰਿਟਾਇਰਮੈਂਟ ਤੋਂ ਬਾਅਦ ਇਹਨਾਂ ਲਈ ਜ਼ਰੂਰ ਕੁਛ ਨਾ ਕੁਛ, ਥੋੜ੍ਹਾ ਬਹੁਤ ਜੋ ਮੇਰੇ ਕੋਲ ਹੋ ਸਕੇਗਾ, ਮੈਂ ਕਰਾਂਗੀ। ਜਿਸ ਤਰ੍ਹਾਂ ਹੀ 2013 ਚ ਮੈਂ ਰਿਟਾਇਰ ਹੋਈ, ਮੈਂ ਇਹਨਾਂ ਸਾਰੇ ਬੱਚਿਆਂ ਨੂੰ ਪੁੱਛਿਆ, ਤੁਸੀਂ ਪੜ੍ਹਨਾ ਚਾਹੋਗੇ? ਬੜੀ ਇੱਛਾ ਸੀ ਇਹਨਾਂ ਦੇ ਵਿੱਚ ਕਿ ਕੂੜੇ ਵਾਲੇ ਹੱਥਾਂ ਦੇ ਵਿੱਚ ਪੈਨ ਆ ਜਾਣਗੇ ਔਰ ਬੜਾ ਸ਼ੌਕ ਸੀ, ਬੜੀ ਲਗਨ ਸੀ। ਮੈਂ ਇਹਨਾਂ ਦੇ ਕੋਲ ਹੀ ਦਰੀ ਵਿਛਾ ਲਈ ਔਰ ਇਹਨਾਂ ਦੇ ਇੱਕ ਕਿਨਾਰੇ ਤੇ ਸੜਕ ਤੇ ਹੀ ਮੈਂ ਦਰੀ ਵਿਛਾ ਲਈ। ਉੱਥੇ ਬੱਚਿਆਂ ਨੂੰ ਇਹਨਾਂ ਨੂੰ ਇਕੱਠਾ ਕੀਤਾ ਔਰ ਸਭ ਤੋਂ ਪਹਿਲੇ ਮੈਂ ਬੱਚਿਆਂ ਨੂੰ ਸਾਬਣ, ਪੇਸਟ, ਬਰੱਸ਼ ਦਿੱਤੇ ਕਿ ਤੁਸੀਂ ਨਹਾ ਧੋ ਕੇ ਸਾਫ ਸੁਥਰੇ ਬਣ ਕੇ ਆਉਣਾ ਹੈ। ਔਰ ਮੈਂ ਥੋੜ੍ਹੀਆਂ ਜਿਹੀਆਂ ਕਾਪੀਆਂ ਪੈਨਸਲਾਂ ਲੈ ਗਈ। ਪੰਜ ਸੱਤ ਬੱਚੇ ਆਏ ਪਹਿਲੇ ਦਿਨ, ਹੌਲੀ ਹੌਲੀ 10 12 ਔਰ ਹੌਲੀ ਹੌਲੀ ਇਹਨਾਂ ਨੂੰ ਜਦੋਂ ਬੈਗ ਔਰ ਹੋਰ ਚੀਜ਼ਾਂ, ਕੱਪੜੇ ਮਿਲਣੇ ਸ਼ੁਰੂ ਹੋਏ, ਖਾਣ ਪੀਣ ਦੀਆਂ ਥੋੜ੍ਹੀਆਂ, ਤੁਹਾਨੂੰ ਪਤਾ ਬੱਚੇ ਪਿਆਰ ਤੇ ਖਾਣ ਪੀਣ ਦੇ ਭੁੱਖੇ ਹੁੰਦੇ ਆ। ਮੈਂ ਪਿਆਰ ਨਾਲ ਇਹਨਾਂ ਨਾਲ ਜਦੋਂ ਬੋਲਦੀ ਸੀ ਔਰ ਇਹਨਾਂ ਨੂੰ ਕੁਝ ਖਾਣ ਪੀਣ ਨੂੰ ਦਿੰਦੀ ਸੀ, ਇਹ ਬੱਚੇ ਹੋਰ ਦੇ ਹੋਰ ਇਕੱਠੇ ਹੋਣੇ ਸ਼ੁਰੂ ਹੋ ਗਏ ਆਪਣੇ ਆਪ ਹੀ। ਅੱਜ ਦੀ ਡੇਟ ਤੱਕ 5 ਸਾਲ ਹੋ ਗਏ ਆ, ਨਾ ਮੇਰਾ ਕੋਈ ਵਿਜ਼ਿਟਿੰਗ ਕਾਰਡ ਹੈ, ਨਾ ਮੇਰਾ ਕੋਈ ਸਕੂਲ ਦਾ ਬੋਰਡ ਹੈ। ਇਹ ਜਿਹੜਾ ਇੱਕ ਬੋਰਡ ਬਾਹਰ ਲੱਗਿਆ ਹੋਇਆ ਹੈ, ਇਹ ਸਾਂਝ ਕੇਂਦਰ ਵਾਲੇ ਕਮਿਸ਼ਨਰ ਸਾਹਿਬ ਆਏ ਸੀ, ਉਹ ਇਹ ਬੋਰਡ ਬਣਵਾ ਕੇ ਲਿਆਏ ਸੀ ਔਰ ਉਹਦੇ ਆਪਣਾ ਨਾਮ ਉਹਦੇ 'ਤੇ ਲਗਾ ਕੇ ਉਹਨਾਂ ਨੇ ਯੂਨੀਕ ਪਬਲਿਕ ਸਕੂਲ ਨੂੰ 2016 'ਚ ਅਗਸਤ 'ਚ ਸਾਂਝ ਯੂਨੀਕ ਪਬਲਿਕ ਸਕੂਲ ਬਣਾ ਦਿੱਤਾ। ਖੈਰ, ਉਹ ਸੜਕ 'ਤੇ ਜਦੋਂ ਬੱਚੇ ਇਕੱਠੇ ਹੋਣੇ ਸ਼ੁਰੂ ਹੋਏ ਤੇ ਮੌਸਮ ਵੀ ਖਰਾਬ ਹੋਣਾ ਸ਼ੁਰੂ ਹੋਇਆ। ਜਦੋਂ ਦਸੰਬਰ ਦਾ ਮਹੀਨਾ ਆ ਗਿਆ, ਅਪ੍ਰੈਲ 'ਚ ਮੈਂ ਰਿਟਾਇਰ ਹੋਈ ਸੀ, ਤੇ ਧੁੰਦਾਂ ਪੈਣੀਆਂ ਸ਼ੁਰੂ ਹੋ ਗਈਆਂ ਤੇ ਕੋਲ ਹੀ ਇਹਨਾਂ ਦੇ ਜਿਹੜੇ ਘਰ ਸੀ, ਝੁੱਗੀਆਂ ਝੌਂਪੜੀਆਂ ਔਰ ਮਰਾਸੀਆਂ ਦੇ ਭੰਡਾਂ ਦੇ ਘਰ, ਮੈਂ 2.5 ਸਾਲ ਉਹਨਾਂ ਦੇ ਘਰਾਂ 'ਚ ਰਹੀ ਹਾਂ। ਮੈਂ ਸ਼ੁਕਰਗੁਜ਼ਾਰ ਹਾਂ ਉਹ ਲੋਕਾਂ ਦੀ, ਕਿਸ ਤਰ੍ਹਾਂ ਉਹ ਲੋਕ ਆਪਣੇ ਨਿੱਕੇ ਨਿੱਕੇ ਕਮਰੇ ਮੈਨੂੰ ਦੇ ਕੇ ਕਹਿੰਦੇ ਸੀ, ਜੋ ਕੁਛ ਇੱਥੇ ਹੈਗਾ ਸਭ ਘਰ ਤੁਹਾਡੇ ਹੈ, ਔਰ ਉੱਥੇ ਆਪਣੀਆਂ ਮੰਜੀਆਂ ਚੁੱਕ ਦਿੰਦੇ ਸੀ, ਮੈਂ ਆਪਣੀਆਂ ਦਰੀਆਂ ਵਿਛਾ ਲੈਂਦੀ ਸੀ। 3-4 ਕਮਰੇ ਹੌਲੀ ਹੌਲੀ ਭਰਨੇ ਸ਼ੁਰੂ ਹੋ ਗਏ, ਹੌਲੀ ਹੌਲੀ ਬੱਚਿਆਂ ਦੀ ਸੰਖਿਆ ਵਧੀ, ਮੈਂ ਟੀਚਰ ਵੀ ਹੋਰ ਰੱਖਣੇ ਸ਼ੁਰੂ ਕੀਤੇ। ਬਸ ਕਰਦਿਆਂ ਕਰਦਿਆਂ 2.5 ਸਾਲ ਜਦੋਂ ਮੈਂ ਉਹਨਾਂ ਦੇ ਘਰਾਂ 'ਚ ਰਹਿ ਲਿਆ ਤੇ 2 ਸਾਲ ਪਹਿਲੇ ਮੈਨੂੰ ਇੱਧਰ ਇਹ ਗੁਰਦੁਆਰਾ ਕਮੇਟੀ ਦੇ ਜਿਹੜੇ ਲੋਕ ਹੈ, ਇਹਨਾਂ ਦੀ ਮੇਰੇ 'ਤੇ ਕਿਰਪਾ ਹੋਈ ਤੇ ਮੈਨੂੰ ਇੱਥੇ ਆ 4 ਕਮਰੇ ਮਿਲ ਗਏ। ਬਸ ਉਦੋਂ ਤੋਂ ਮੈਨੂੰ ਲੱਗਿਆ ਕਿ ਮੇਰੇ ਲਈ ਤੇ ਬਹੁਤ ਵੱਡੀ ਜੰਨਤ ਹੈ। ਇੱਕ ਸੜਕ ਤੋਂ ਸ਼ੁਰੂ ਹੋਇਆ ਸਫ਼ਰ ਔਰ ਉਹ ਇਸ ਮੁਕਾਮ ਤੱਕ ਪਹੁੰਚ ਗਿਆ। ਕਮਰੇ ਤੁਸੀਂ ਦੇਖਦੇ ਹੋ ਬੜੇ ਵਧੀਆ ਹੈ ਔਰ ਖੁੱਲ੍ਹੇ ਹੈ। ਔਰ ਇਸ ਤੋਂ ਬਾਅਦ ਜਦੋਂ ਕਮਰੇ ਮਿਲੇ ਤੇ ਨਾਲ ਹੀ ਮੇਰੀਆਂ ਸਹੇਲੀਆਂ ਸਾਰੀਆਂ ਨੇ ਇੰਨਾ ਯੋਗਦਾਨ ਦਿੱਤਾ ਕਿ ਤੁਸੀਂ ਦੇਖ ਰਹੇ ਹੋ ਇੱਥੇ ਕਿਸੇ ਚੀਜ਼ ਦੀ ਕਮੀ ਨਹੀਂ, ਚਾਹੇ ਮਿਊਜ਼ਿਕ ਸਿਸਟਮ ਹੈ, ਹੋਮ ਥੀਏਟਰ ਹੈ, ਵਾਟਰ ਡਿਸਪੈਂਸਰ ਹੈ, ਕੰਪਿਊਟਰ ਹੈ, ਫਰਿੱਜ ਹੈ, ਟੀਵੀ ਹੈ, ਅਲਮਾਰੀਆਂ ਹੈ, ਫਰਨੀਚਰ ਹੈ। ਔਰ ਲੋਕ ਇਸ ਤਰ੍ਹਾਂ ਜੁੜਨੇ ਸ਼ੁਰੂ ਹੋ ਗਏ। ਮੈਂ ਲੋਕਾਂ ਦੀ ਬਹੁਤ ਸ਼ੁਕਰਗੁਜ਼ਾਰ ਹਾਂ, ਉਹਨਾਂ ਨੇ ਮੇਰਾ ਇੰਨਾ ਸਾਥ ਦਿੱਤਾ। ਏਸੀ ਤੱਕ, ਕੂਲਰ ਤੱਕ, ਹਰ ਚੀਜ਼ ਬੱਚਿਆਂ ਲਈ ਇੱਥੇ ਮੁਹੱਈਆ ਹੈ। ਔਰ ਮੇਰੇ ਸਟੂਡੈਂਟਸ ਮੇਰੇ ਨਾਲ ਜੁੜਨੇ ਸ਼ੁਰੂ ਹੋ ਗਏ। ਮੇਰੇ ਇੱਕ ਟੀਚਰ ਹੈ, ਮੈਂ ਉਹਨਾਂ ਦਾ ਬਹੁਤ ਰਿਗਾਰਡ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ 1969 ਤੋਂ ਲੈ ਕੇ 73 ਤੱਕ BA ਵਿੱਚ ਪੜ੍ਹਾਇਆ ਸੀ। ਉਹ ਵੀ ਇੱਥੇ ਜਲੰਧਰ 'ਚ ਰਹਿੰਦੇ ਆ, ਕੁਲਵੰਤ ਪਾਲ ਖੁਰਾਨਾ ਮੈਡਮ। ਉਹ ਹਰ ਮੌਕੇ 'ਤੇ ਆਉਂਦੇ ਆ, ਮੈਨੂੰ ਆਪਣੀਆਂ ਬਲੈਸਿੰਗਸ ਦਿੰਦੇ ਆ। ਮੇਰੇ ਸਟੂਡੈਂਟਸ ਮੇਰੇ ਨਾਲ ਜੁੜੇ ਆ, ਮੇਰੀਆਂ ਫਰੈਂਡਸ ਮੇਰੇ ਨਾਲ ਜੁੜੀਆਂ ਔਰ ਈਸ਼ਵਰ ਦਾ ਆਸ਼ੀਰਵਾਦ ਹੈ, ਮਾਤਾ ਪਿਤਾ ਦੇ ਸੰਸਕਾਰ ਔਰ ਆਸ਼ੀਰਵਾਦ ਮੇਰੇ ਨਾਲ ਹੈ, ਚਾਹੇ ਉਹ ਅੱਜ ਹੈ ਤੇ ਨਹੀਂ। ਤੋ ਇਹ ਸਾਰਾ ਕੁਝ ਮੈਨੂੰ ਲੱਗਦਾ ਜਿੱਥੇ ਹੋਵੇ, ਪਬਲਿਕ ਦਾ ਨਾਲ ਸਹਿਯੋਗ ਹੋਵੇ, ਉੱਥੇ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਰਹਿੰਦੀ। ਤੇ ਮੈਨੂੰ ਲੱਗਦਾ ਹੈ ਕਿ ਉਹ ਮੈਂ ਸਾਰੇ ਲੋਕਾਂ ਦੀ ਜੋ ਵੀ ਅੱਜ ਹੈ, ਉਹ ਸਾਰਾ ਉਹਨਾਂ ਲੋਕਾਂ ਕਰਕੇ ਹੈ। ਚਾਹੇ ਮੇਰੇ ਸਟੂਡੈਂਟ ਇੱਥੇ ਇਸ ਸ਼ਹਿਰ 'ਚ ਨੇ, ਕੋਈ ਗੁੜਗਾਵਾਂ ਤੋਂ ਹੈ, ਕੋਈ ਨੋਇਡਾ ਤੋਂ ਹੈ, ਔਰ ਚਾਹੇ ਉਹ ਵਿਦੇਸ਼ 'ਚ ਬੈਠੇ ਹੋਏ ਨੇ, ਉੱਥੋਂ ਵੀ ਮੈਨੂੰ ਕਦੀ ਕਦੀ ਮੇਰੇ ਸਟੂਡੈਂਟਸ ਜਿਹੜੇ ਆ ਮੈਨੂੰ ਕੋਈ ਨਾ ਕੋਈ ਆਪਣਾ ਕੰਟਰੀਬਿਊਸ਼ਨ ਭੇਜਦੇ ਆ, ਜਿਹਦੇ ਨਾਲ ਇਹ ਸਕੂਲ ਚੱਲ ਰਿਹਾ। ਔਰ ਜਿਸ ਤਰ੍ਹਾਂ ਕਿ ਸਾਡੇ ਕੋਲ ਇੱਥੇ 4 ਕਮਰੇ ਹੈ, ਚਾਰ ਮੇਰੇ ਕੋਲ ਟੀਚਰਸ ਨੇ, ਇੱਕ ਸਾਡੇ ਕੋਲ ਆਇਆ ਹੈ, ਇੱਕ ਸਵੀਪਰ ਹੈ। ਬੱਚੇ ਦੂਰੋਂ ਦੂਰੋਂ ਵੀ ਆਉਣ ਲੱਗ ਪਏ ਔਰ ਅਸੀਂ ਆਟੋ ਵਾਲਾ ਵੀ ਰੱਖਿਆ ਹੋਇਆ, ਉਹ ਬੱਚਿਆਂ ਨੂੰ ਚੱਕਰ ਲਗਾ ਕੇ ਸਵੇਰੇ 3, ਦੁਪਹਿਰੀ 3 ਛੱਡ ਕੇ ਆਉਂਦਾ। ਸੋ ਕੋਸ਼ਿਸ਼ ਇਹੀ ਹੈ ਕਿ ਇਹਨਾਂ ਬੱਚਿਆਂ ਨੂੰ ਕੁਝ ਵੀ ਐਸਾ ਫੀਲ ਨਾ ਹੋਏ ਕਿ ਜਿਹੜਾ ਬਾਕੀ ਸਕੂਲਾਂ 'ਚ ਹੁੰਦਾ ਹੈ। ਕਈ ਵਾਰੀ ਮੈਨੂੰ ਕੋਈ ਇਸ ਤਰ੍ਹਾਂ ਜੈਕਪੋਟ ਵੀ ਲੱਗ ਜਾਂਦਾ ਹੈ ਕਿ ਕੋਈ ਜਾਣਕਾਰਾਂ ਦੇ ਥਰੂ ਕੋਈ NRI ਆਉਂਦੇ ਹੈ। ਹੁਣੇ ਹੀ ਇੱਕ NRI ਆਏ ਸੀ, ਉਹ 150 ਬੱਚਿਆਂ ਦੇ ਲਈ ਬਹੁਤ ਹੀ ਸੋਹਣੀਆਂ ਡਰੈਸਿਸ ਦੇ ਕੇ ਗਏ, ਨਾਲ ਸ਼ੂਜ਼ ਦੇ ਕੇ ਗਏ ਹੈ। ਇੱਕ ਹੋਰ ਲੰਡਨ ਤੋਂ ਹੈ, ਉਹ ਸਾਨੂੰ ਸਟੇਸ਼ਨਰੀ ਭੇਜਦੇ ਆ ਕਿ ਜਿੰਨੀ ਸਟੇਸ਼ਨਰੀ ਚਾਹੀਦੀ ਯੂਜ਼ ਕਰੋ, ਮੈਂ ਭੇਜਾਂਗਾ ਉਹਦੇ ਪੈਸੇ। ਸੋ ਮੈਨੂੰ ਲੱਗਦਾ ਹੈ ਕਿ ਮੈਂ ਤਾਂ ਇੱਕ ਸ਼ੁਰੂਆਤ ਕੀਤੀ ਸੀ, ਮੈਂ ਇੱਕ ਛੋਟਾ ਜਿਹਾ ਜ਼ਰੀਆ, ਪਰ ਇਹਦੇ ਵਿੱਚ ਜੋ ਕੁਝ ਵੀ ਹੈ ਔਰ ਅੱਜ ਮੈਂ ਜਿੱਥੇ ਖੜ੍ਹੀ ਹਾਂ, ਜੇ ਤੁਸੀਂ ਮੈਨੂੰ ਪੁੱਛਣ ਆਏ ਹੋ, ਇਹ ਮੇਰਾ ਕੱਲੀ ਦਾ ਨਹੀਂ ਹੈ। ਕੱਲੀ ਦਾ ਮੇਰਾ ਉਦੋਂ ਸੀ ਜਦੋਂ ਮੈਂ ਦਰੀ 'ਤੇ ਬੈਠੀ ਸੀ ਅਤੇ 4-5 ਬੱਚੇ ਸੀ, 10 ਹੋ ਗਏ, 15 ਹੋ ਗਏ, 20 ਹੋ ਗਏ, ਪਰ ਬੱਚਿਆਂ ਦੇ ਚਿਹਰਿਆਂ 'ਤੇ ਖੁਸ਼ੀ ਲਿਆਉਣ ਵਾਲੇ ਮੇਰੇ ਸਾਰੇ ਦੋਸਤ ਮਿੱਤਰ, ਮੇਰੇ ਟੀਚਰ, ਮੇਰੇ ਸਟੂਡੈਂਟਸ, ਜਿਨ੍ਹਾਂ ਨੇ ਟਾਈਮ ਟੂ ਟਾਈਮ ਬੱਚਿਆਂ ਨੂੰ ਚਾਹੇ ਉਹ ਪੈਨਸਿਲ ਬਾਕਸ, ਚਾਹੇ ਲੰਚ ਬਾਕਸ, ਬੈਗਸ, ਸਟੇਸ਼ਨਰੀ, ਕਿਸੇ ਚੀਜ਼ ਦੀ ਕਮੀ ਨਹੀਂ ਥੋੜ ਰੱਖੀ ਨਹੀਂ ਉਹਨਾਂ ਨਾਲ। ਔਰ ਮੈਨੂੰ ਲੱਗਦਾ ਹੈ ਮੈਂ ਉਸ ਪਰਮ ਪਿਤਾ ਪਰਮਾਤਮਾ ਦੀ ਬਹੁਤ ਸ਼ੁਕਰਗੁਜ਼ਾਰ ਹਾਂ ਔਰ ਜਿਸ ਨੇ ਮੈਨੂੰ ਇਸ ਕੰਮ ਲਈ ਚੁਣਿਆ। ਔਰ ਜਦੋਂ ਵੀ ਮੈਂ ਤੁਹਾਨੂੰ ਇੱਕ ਗੱਲ ਆਪਣੇ ਦਿਲ ਦੀ ਦੱਸਦੀ ਹਾਂ ਕਿ ਜਦੋਂ ਵੀ ਕੋਈ ਮੈਨੂੰ ਜੈਕਪੋਟ ਲੱਗਦਾ ਹੈ ਜਾਂ ਵੈਸੇ ਵੀ ਕੋਈ ਆਂਦਾ, ਬੱਚਿਆਂ ਨੂੰ ਬੜੇ ਦਿਲ ਖੋਲ੍ਹ ਕੇ ਦੇਖ ਕੇ ਜਾਂਦਾ, ਮੈਂ ਸਭ ਤੋਂ ਪਹਿਲੇ ਘਰ ਜਾ ਕੇ ਉਹਨਾਂ ਲਈ ਦੁਆਵਾਂ ਕਰਦੀ ਹਾਂ ਕਿ ਇਹ ਮੇਰੇ ਬੱਚਿਆਂ 'ਤੇ ਮੁਸਕਾਨ ਲਿਆਉਣ ਵਾਸਤੇ, ਚਿਹਰਿਆਂ 'ਤੇ ਖੁਸ਼ੀ ਲਿਆਉਣ ਵਾਸਤੇ ਜਿਹੜੇ ਵੀ ਇੱਥੇ ਆਏ ਹੈ। ਤੁਸੀਂ ਬੱਚਿਆਂ ਦੀ ਪ੍ਰਾਰਥਨਾ ਸੁਣੀ ਹੋਣੀ, ਉਹਦੇ ਵਿੱਚ ਵੀ ਬੱਚਿਆਂ ਨੇ ਕਿਹਾ ਕਿ ਉਹ ਸਾਰੇ ਅੰਕਲ ਆਂਟੀਆਂ ਦਾ ਸ਼ੁਕਰੀਆ ਜਿਹੜੇ ਇੱਥੇ ਸਾਡੇ ਲਈ ਸਾਰਾ ਕੁਝ ਭੇਜਦੇ।
हे भगवान, हे भगवान, हमको अच्छे बच्चे बना दो, हमको मन के सच्चे बना दो। बड़ों का करे सम्मान, छोटों से हम करें प्यार, कभी न लगड़े कभी न झगड़े, मिलजुल कर हम सभी पढ़े। Thank you God हमें मम्मी पापा देने के लिए, thank you God हमें भाई बहन देने के लिए, thank you God हमें मैडम देने के लिए, thank you God हमें टीचर देने के लिए, thank you God हमें दोस्त मित्र देने के लिए, thank you God uncle aunty ये सब देने के लिए, thank you God.
Ma'am, ਜਿਵੇਂ ਇਹ ਸਕੂਲ ਦੀ ਜਰਨੀ ਤੁਸੀਂ ਸਾਨੂੰ ਦੱਸੀ, ਬੱਚੇ ਜੋ ਪੜ੍ਹ ਰਹੇ ਨੇ, ਤੁਹਾਨੂੰ ਕੀ ਲੱਗਦਾ ਇਹਨਾਂ 'ਚ ਤੁਸੀਂ ਕੀ ਫਿਊਚਰ ਦੇਖਦੇ ਹੋ? ਕਿਉਂਕਿ ਇੱਕ ਟੀਚਰ ਨੂੰ ਪਤਾ ਹੁੰਦਾ ਆ ਕਿ ਉਹਦੇ ਸਟੂਡੈਂਟ ਨੇ ਕਿੱਥੇ ਸਟੈਂਡ ਕਰਨਾ ਆ।
ਦੇਖੋ, ਇਹ ਬੱਚਿਆਂ 'ਚ ਬਹੁਤ ਸਾਰੀ ਪ੍ਰਤਿਭਾ ਹੈ, ਕੋਈ ਸੋਚ ਨਹੀਂ, ਮੈਂ ਵੀ ਸੋਚ ਨਹੀਂ ਸੀ ਸਕਦੀ ਔਰ ਜਿਹੜੇ ਇੱਥੇ ਲੋਕ ਆਉਂਦੇ ਆ ਉਹ ਵੀ ਨਹੀਂ ਇਹ ਸੋਚ ਸਕਦੇ ਸੀ ਕਿ ਇਹ ਕੂੜਾ ਚੁੱਕਣ ਵਾਲੇ ਹੱਥ ਇੰਨੀਆਂ ਸੋਹਣੀਆਂ ਚੀਜ਼ਾਂ। ਤੁਸੀਂ ਦੇਖਿਆ ਐਗਜ਼ੀਬਿਸ਼ਨ ਮੈਂ ਤੁਹਾਡੇ ਕਰਕੇ ਲਗਾਈ ਹੈ, ਜਦੋਂ ਵੀ ਕੋਈ ਪਹਿਲੀ ਵਾਰੀ ਆਉਂਦਾ ਸੀ ਦੱਸਣਾ ਚਾਹੁੰਦੇ ਹਾਂ ਕਿ ਇਹ ਬੱਚਿਆਂ ਨੇ ਆਪਣੇ ਹੱਥਾਂ ਨਾਲ ਵੇਸਟ ਚੀਜ਼ਾਂ ਤੋਂ ਇਹ ਸਭ ਚੀਜ਼ਾਂ ਬਣਾਈਆਂ।
ਮੈਂ ਉਹਨਾਂ ਆਪਣੀਆਂ ਦੋ ਸਹੇਲੀਆਂ ਦੀ ਵੀ ਬੜੀ ਸ਼ੁਕਰਗੁਜ਼ਾਰ ਹਾਂ, ਜਿਹੜੀਆਂ ਟਾਈਮ ਟੂ ਟਾਈਮ ਆ ਕੇ ਇੱਥੇ ਸਮਰ ਕੈਂਪ ਲਾਉਂਦੇ ਹੈ, ਜਾਂ ਫਿਰ ਜੋ ਵੀ ਚੀਜ਼ ਜਿਸ ਨੂੰ ਆਉਂਦੀ ਹੈ, ਕੋਈ ਕਰੋਸ਼ੀਆ ਸਿਖਾਉਂਦਾ ਹੈ, ਕੋਈ ਉਹਨਾਂ ਨੂੰ ਆ ਕੇ ਗਿਫਟ ਰੈਪਿੰਗ ਸਿਖਾਉਂਦਾ ਹੈ, ਕੋਈ ਪੇਂਟਿੰਗ ਸਿਖਾਉਂਦਾ ਹੈ, ਅਖਬਾਰਾਂ ਤੋਂ ਐਗ ਟਰੇਜ਼ ਜਿਹੜੀਆਂ ਬਚ ਜਾਂਦੀਆਂ ਖਾਲੀ, ਉਹਨਾਂ ਤੋਂ ਫੁੱਲ ਬਣਾਉਣੇ, ਚੀਜ਼ਾਂ, ਹਰ ਤਰ੍ਹਾਂ ਦੀ ਚੀਜ਼। ਬਿਊਟੀ ਪਾਰਲਰ ਦਾ ਕੋਰਸ ਇੱਥੇ ਹੁੰਦਾ ਹੈ, ਬੱਚੇ ਕਰਾਟੇ ਇੱਥੇ ਸਿੱਖਦੇ ਆ, ਯੋਗਾ ਇੱਥੇ ਸਿੱਖਦੇ ਆ, ਡਾਂਸ ਸਿੱਖਦੇ ਆ। ਹੁਣੇ ਹੁਣੇ 2 ਮਹੀਨੇ ਦੀ ਟ੍ਰੇਨਿੰਗ ਬੱਚਿਆਂ ਨੇ ਵਿਵੇਕ ਅਗਰਵਾਲ ਇੰਸਟੀਚਿਊਟ ਮੋਤਾ ਸਿੰਘ ਨਗਰ 'ਚ ਹੈ ਜਿਹੜੀ, ਉਹਨਾਂ ਨੇ ਫ੍ਰੀ ਸਾਡੇ ਬੱਚਿਆਂ ਨੂੰ 2 ਮਹੀਨੇ ਟ੍ਰੇਨਿੰਗ ਦੇ ਕੇ ਡਾਂਸ ਦੇ ਵਿੱਚ ਬਹੁਤ ਮੈਂ ਇਹਨਾਂ ਨੂੰ ਮਾਹਿਰ ਕੀਤਾ ਹੈ। ਔਰ ਇੰਨਾ ਹੀ ਨਹੀਂ, ਇਹਨਾਂ ਬੱਚਿਆਂ ਨੂੰ ਬਹੁਤ ਸਾਰੇ ਮੌਕੇ ਮਿਲਦੇ ਆ। ਕਦੀ ਇਹ ਬੈਸਟ ਵੈਸਟਰਨ ਹੋਟਲ ਜਾ ਰਹੇ ਆ, ਕਦੀ ਮਾਇਆ ਹੋਟਲ ਪਰਫਾਰਮ ਕਰਨ ਜਾ ਰਹੇ ਆ। ਜਦੋਂ ਵੀ ਕੋਈ ਉੱਥੇ ਉਹਨਾਂ ਦਾ ਫੰਕਸ਼ਨ ਹੁੰਦਾ, ਉਹ ਇਹਨਾਂ ਅੰਡਰ ਪ੍ਰਿਵਿਲੇਜਡ ਬੱਚਿਆਂ ਨੂੰ ਬੁਲਾਉਂਦੇ ਨੇ ਔਰ ਇਹ ਬੱਚੇ ਉੱਥੇ ਪੇਸ਼ ਕਰਦੇ ਨੇ ਔਰ ਸਭ ਬੱਚੇ ਇਹਨਾਂ ਦਾ ਬਹੁਤ ਉਤਸ਼ਾਹ ਵਧਾਉਂਦੇ ਨੇ ਤੇ ਮੈਂ ਉਹਨਾਂ ਸਾਰਿਆਂ ਦੀ ਵੀ ਬਹੁਤ ਸ਼ੁਕਰਗੁਜ਼ਾਰ ਹਾਂ। ਤੋ ਇਹ ਬੱਚੇ ਜਿਹੜੇ ਹੈ, ਇਹਨਾਂ ਵਿੱਚ ਕਈ ਬੱਚੇ ਤੇ ਮੇਰੇ ਕੋਲ ਇਹੋ ਜਿਹੇ ਹੈ ਜਿਨ੍ਹਾਂ ਦੇ ਨਾ ਮਾਂ ਹੈ ਨਾ ਬਾਪ ਹੈ, ਦੋਨੋਂ ਹੀ ਪੇਰੈਂਟ ਨਹੀਂ ਹੈ। ਤੇ ਹੁਣ ਉਹ ਮੈਨੂੰ ਇੱਕ ਇਹ ਵੀ ਬੜੀ ਖੁਸ਼ੀ ਦੀ ਗੱਲ ਹੈ ਕਿ ਇਹੋ ਜਿਹਾ ਇੱਕ ਬੱਚਾ ਮੋਨੂ, ਜਿਹੜਾ ਇਸ ਵੇਲੇ ਹੁਣ 6th ਵਿੱਚ ਗਵਰਨਮੈਂਟ ਸਕੂਲ 'ਚ ਚਲੇ ਗਿਆ। ਇਸ ਮੰਥ ਵਿੱਚ ਸਾਡੇ 25 ਬੱਚੇ ਜਿਹੜੇ ਆ ਹਾਈ ਸਕੂਲ ਗਏ ਆ। ਇਸੇ ਤਰ੍ਹਾਂ ਹਰ ਸਾਲ ਨਿਕਲਦੇ ਨੇ। ਜਿਹੜੇ ਵੱਡੇ ਬੱਚੇ ਆ, ਉਹ ਉਹਨਾਂ ਨੂੰ ਅਸੀਂ 6ਵੀਂ 7ਵੀਂ ਚ ਅੱਗੇ ਹਾਈ ਸਕੂਲ ਗਵਰਨਮੈਂਟ ਸਕੂਲਾਂ 'ਚ ਪਾ ਦਿੰਦੇ ਆ। ਔਰ ਬੜੀ ਪ੍ਰਤਿਭਾ ਹੈ ਸ਼ੁਰੂ ਤੋਂ। ਠੀਕ ਹੈ, ਇਹਨਾਂ ਬੱਚਿਆਂ ਨੂੰ ਉਹ ਚੀਜ਼ ਨਹੀਂ ਮਿਲੀ, ਪਰ ਕਿਸੇ ਦੇ ਵਿੱਚ ਜਿਹੜੀ ਹੈ ਚੀਜ਼ਾਂ ਬਣਾਉਣ ਦੀ ਹੈ, ਕਿਸੇ 'ਚ ਡਾਂਸ ਦੀ ਹੈ, ਪੜ੍ਹਾਈ ਦੇ ਵਿੱਚ ਵੀ ਕੁਝ ਬੱਚੇ ਬਹੁਤ ਹੀ ਅੱਛੇ ਨੇ। ਔਰ ਮੈਂ ਉਮੀਦ ਕਰਦੀ ਹਾਂ ਜ਼ਰੂਰ, ਮੈਂ ਬੱਚਿਆਂ ਨੂੰ ਕਿਹਾ ਹੋਇਆ ਕਿ ਜ਼ਰੂਰ ਤੁਸੀਂ ਕਿਤੇ ਜਦੋਂ ਬਣ ਕੇ ਕੁਝ ਅਫਸਰ ਬਣਨਾ ਹੈ, ਕੁਝ ਬਣਨਾ ਹੈ, ਤੇ ਪਹਿਲੇ ਦਿਨ ਮੈਂ ਤੁਹਾਡੇ ਨਾਲ ਜਾਣਾ ਹੈ ਉੱਥੇ। ਤੇ ਬੱਚੇ ਕਰ ਰਹੇ ਆ, ਮਿਹਨਤ ਕਰ ਰਹੇ ਆ। ਮੈਨੂੰ ਜ਼ਰੂਰ ਉਮੀਦ ਹੈ ਕਿ ਵੀ ਇਹ ਬੱਚੇ ਕਿਤੇ ਨਾ ਕਿਤੇ ਪਹੁੰਚਣਗੇ। ਔਰ ਜੋ ਕੰਮ ਇਹਨਾਂ ਦੇ ਮਾਪੇ ਨੇ ਕੀਤਾ ਹੈ, ਕੂੜਾ ਚੁੱਕਣ ਦਾ ਜਾਂ ਸੜਕਾਂ ਤੇ ਇਹ ਬੱਚੇ ਅਵਾਰਾ ਘੁੰਮਦੇ ਹੁੰਦੇ ਸੀ, ਉਹਨਾਂ ਸਾਰਿਆਂ ਨੂੰ ਇੱਕ ਜਗ੍ਹਾ ਤੇ ਬਿਠਾ ਕੇ ਸਾਫ਼ ਸੁਥਰੀ ਤੇ ਇਹਨਾਂ ਨੂੰ ਖਾਣਾ ਪੀਣਾ ਸਭ ਕੁਝ, ਅਗਰ ਕੱਪੜਾ, ਜੂਤੇ ਸਭ ਮਿਲ ਰਿਹਾ ਤੇ ਬੈਠਣ ਉੱਠਣ ਦੀ ਤੁਸੀਂ ਦੇਖਿਆ ਹੋਣਾ ਬੱਚਿਆਂ ਨੂੰ ਕਿੰਨੀ ਤਮੀਜ਼ ਹੈ। ਕੋਈ ਆਂਦਾ ਹੈ, ਬੱਚੇ ਉਹਨਾਂ ਨੂੰ welcome ਕਰਦੇ ਹੈ, ਉਹਨਾਂ ਨੂੰ ਕਿਸ ਤਰ੍ਹਾਂ ਵਿਸ਼ ਕਰਨਾ ਹੈ, ਸਿੱਖ ਰਹੇ ਆ ਬਹੁਤ ਕੁਝ। ਮੈਨੂੰ ਇਸ 'ਚ ਬਹੁਤ ਖੁਸ਼ੀ ਹੈ ਕਿ ਇਹ ਸਿੱਖ ਰਹੇ, ਜ਼ਰੂਰ ਕਿਤੇ ਨਾ ਕਿਤੇ ਪਹੁੰਚਣਗੇ। ਮੇਰੀ ਇੱਦਾਂ ਹੀ ਲਗਨ, ਮਿਹਨਤ, ਡੈਡੀਕੇਸ਼ਨ ਰਹੇਗੀ, ਮੇਰੇ ਨਾਲ ਮੇਰੇ ਮਿੱਤਰਾਂ ਦੋਸਤਾਂ ਦਾ ਸਹਿਯੋਗ ਵੀ ਮੈਨੂੰ ਪਤਾ ਹੈ ਕਿ ਰਹੇਗਾ, ਔਰ ਜ਼ਰੂਰ ਇਹ ਕਿਸੇ ਨਾ ਕਿਸੇ ਮੁਕਾਮ ਤੇ ਪਹੁੰਚਣਗੇ। ਔਰ ਉਹ ਦਿਨ ਮੇਰੇ ਜ਼ਿੰਦਗੀ ਦਾ ਬਹੁਤ ਵੱਡਾ ਸਕੂਨ ਦਾ ਦਿਨ ਹੋਏਗਾ ਜਿੱਦਣ ਮੈਂ ਇਹਨਾਂ ਨੂੰ ਕਿਤੇ ਬੈਠੀ ਦੇਖਾਂਗੀ।
ਮੈਮ, ਜਿਵੇਂ ਤੁਸੀਂ ਜਦੋਂ ਇਹ ਸਟਾਰਟ ਕੀਤਾ, ਇਹਨਾਂ ਦੇ ਪੇਰੈਂਟਸ ਨੇ ਨਹੀਂ ਕਿਹਾ ਕਿ ਅਸੀਂ ਨਹੀਂ ਬੱਚੇ ਸਕੂਲ 'ਚ ਭੇਜਣੇ? ਕਿਉਂਕਿ ਇਸ ਤਰ੍ਹਾਂ ਦੇ ਅਸੀਂ ਸੁਣਦੇ ਹਾਂ ਕਿ ਕਈ ਇੱਦਾਂ ਦੇ ਚੰਗੇ ਤੁਹਾਡੇ ਵਰਗੇ ਬੰਦੇ ਜਾਂਦੇ ਆ, ਇਹਨਾਂ ਬੱਚਿਆਂ ਨੂੰ ਪੜ੍ਹਾਉਣ ਦੀ ਕੋਸ਼ਿਸ਼ ਕਰਦੇ ਆ, ਜ਼ਿੰਦਗੀ ਸਵਾਰਨ ਦੀ ਕੋਸ਼ਿਸ਼ ਕਰਦੇ ਆ, ਪਰ ਇਹਨਾਂ ਦੇ ਪੇਰੈਂਟਸ ਸਮਝ ਨਹੀਂ ਪਾਉਂਦੇ ਕਈ ਵਾਰੀ। ਤੁਹਾਡੇ 'ਚ ਜਦੋਂ ਤੁਸੀਂ ਇਹ ਕੰਮ ਸਟਾਰਟ ਕੀਤਾ, ਪ੍ਰੋਬਲਮਸ ਆਈਆਂ?
ਹਾਂਜੀ, ਪ੍ਰੋਬਲਮਸ ਇਹ ਆਉਂਦੀਆਂ ਨੇ ਕਿਉਂਕਿ ਇਹਨਾਂ ਬੰਦਿਆਂ ਨੂੰ ਸਮਝਾਉਣਾ ਬਹੁਤ ਮੁਸ਼ਕਿਲ ਹੁੰਦਾ ਹੈ। ਅੱਜ ਵੀ ਤੁਸੀਂ ਦੇਖੋ, ਬਹੁਤ ਸਾਰੇ ਬੱਚੇ ਮੇਰੇ ਇਹੋ ਜਿਹੇ ਹੈ ਕਿ ਜਿਹੜੇ ਇੱਥੋਂ ਪੜ੍ਹਨ ਤੋਂ ਬਾਅਦ ਕੂੜਾ ਹੀ ਚੁੱਕਦੇ ਆ ਜਾ ਕੇ। ਮੈਂ ਜਾਂ ਕਈ ਵਾਰੀ ਉਹਨਾਂ ਦੇ ਕੰਮ ਉੱਥੇ ਕੂੜਾ ਚੁੱਕਣ ਦਾ ਨਹਿਰ 'ਤੇ ਇੱਥੇ ਬਹੁਤ ਜ਼ਿਆਦਾ ਹੁੰਦਾ ਅਤੇ ਉਸ ਦਿਨ ਉਹ ਛੁੱਟੀ ਵੀ ਕਰਵਾ ਲੈਂਦੇ ਕਿ ਅੱਜ ਉੱਥੇ ਕੰਮ ਬਹੁਤ ਹੈ। ਔਰ ਕਈ ਵਾਰੀ ਕਈ ਹੋਰ ਵੀ ਆਏ ਹੈ ਲੋਕ, ਉਹਨਾਂ ਦੀ ਇੰਟਰਵਿਊ ਬੱਚਿਆਂ ਉਹਨਾਂ ਦੀ ਖਾਸ ਕਰਕੇ ਕੀਤੀ ਹੈ ਔਰ ਉਹਨਾਂ ਨੂੰ ਪੁੱਛਿਆ ਗਿਆ ਕਿ ਵੀ ਤੁਹਾਨੂੰ ਇੱਥੇ ਚੰਗਾ ਲੱਗਦਾ ਕਿ ਕੂੜਾ ਚੁੱਕਣਾ? ਤੇ ਕੂੜਾ ਚੁੱਕਣਾ ਬਿਲਕੁਲ ਨਹੀਂ। ਉਹਨਾਂ ਨੇ ਆਪਣੀਆਂ ਪ੍ਰੋਬਲਮਸ ਵੀ ਦੱਸੀਆਂ ਕਿ ਕਿੱਦਾਂ ਹੱਥਾਂ 'ਚ ਸਾਡੇ ਕਈ ਵਾਰੀ ਕੁਛ ਲੱਗ ਜਾਂਦਾ, ਪੈਰਾਂ 'ਚ ਲੱਗ ਜਾਂਦਾ, ਜ਼ਖਮ ਹੋ ਜਾਂਦੇ ਹੈ ਔਰ ਸਾਰਾ ਦਿਨ ਉਸ ਵੇਲੇ ਅਸੀਂ ਧੁੱਪ 'ਚ ਜਾਂ ਅਸੀਂ ਠੰਡਾਂ ਦੇ ਵਿੱਚ ਜਦੋਂ ਧੁੰਦਾਂ ਪਈਆਂ ਹੁੰਦੀਆਂ ਕੂੜਾ ਚੁੱਕਦੇ ਹਾਂ, ਸਾਨੂੰ ਬਿਲਕੁਲ ਚੰਗਾ ਨਹੀਂ ਲੱਗਦਾ। ਚੰਗਾ ਤਾਂ ਇੱਥੇ ਹੀ ਲੱਗਦਾ, ਪਰ ਘਰ ਵਾਲੇ ਜਦੋਂ ਕਹਿੰਦੇ ਆ ਕਿ ਨਹੀਂ, ਤੁਸੀਂ ਚੱਲਣਾ ਹੀ ਹੈ, ਉੱਥੇ ਕੰਮ ਕਰਨਾ, ਅਤੇ ਉਹ ਵੀ ਕਰਨ ਜਾਣਾ ਪੈਂਦਾ। ਮੈਂ ਉਹਨਾਂ ਦੇ ਮਾਂ ਬਾਪ ਨਾਲ ਜਦੋਂ ਗੱਲ ਕੀਤੀ ਤਾਂ ਉਹ ਕਹਿੰਦੇ ਜੀ ਸਾਡੀ ਰੋਜ਼ੀ ਰੋਟੀ ਇਹਦੇ 'ਚ ਹੀ ਹੈ, ਕੂੜੇ 'ਚੋਂ ਹੀ ਅਸੀਂ ਰੋਜ਼ੀ ਰੋਟੀ ਲੱਭਦੇ ਹਾਂ। ਅਸੀਂ ਰੋਜ਼ ਦੀ 100, 150, 200 ਰੁਪਏ ਦਾ ਕੂੜਾ ਛਾਣ ਬੀਨ ਕੇ ਵੇਚਦੇ ਹਾਂ, ਉਹੀ ਸਾਡੀ ਕਮਾਈ ਹੈ, ਉਹੀ ਸਾਡੀ ਰੋਜ਼ੀ ਰੋਟੀ ਹੈ। ਤਾਂ ਬੜਾ ਪੇਰੈਂਟਸ ਨੂੰ ਕਨਵਿੰਸ ਕਰਨਾ ਪੈਂਦਾ। ਇੱਕ ਗੱਲ ਜਿਹਦੇ 'ਚ ਮੈਂ ਹਾਲੇ ਤੱਕ ਫੇਲ ਹੀ ਰਹੀ ਹਾਂ, ਮੈਂ ਮੰਨਦੀ ਹਾਂ, ਉਹ ਇਹ ਹੈ ਕਿ ਇਹ ਬੱਚੇ ਬਹੁਤ ਸਾਰੇ ਯੂਪੀ ਬਿਹਾਰ ਤੋਂ ਨੇ ਔਰ ਇਹ ਲੋਕ ਅਪ੍ਰੈਲ 'ਚ ਪਿੰਡ ਜਾਣਾ ਸ਼ੁਰੂ ਹੋ ਜਾਂਦੇ ਔਰ 2-2, 2.5-2.5 ਮਹੀਨੇ ਪਿੰਡ ਲਾ ਕੇ ਆਉਂਦੇ। ਮੈਂ ਉਹਨਾਂ ਦੇ ਮਾਂ-ਬਾਪ ਨੂੰ ਬਹੁਤ ਕਹਿੰਦੀ ਹਾਂ ਕਿ ਇਹ ਬੱਚਿਆਂ ਨੂੰ ਤੁਸੀਂ ਕਿਸ ਤਰੀਕੇ ਨਾਲ, ਕਹਿੰਦੇ ਜੇ ਤੁਹਾਨੂੰ ਪਤਾ ਸੀ ਇੱਥੇ ਕਿਸੇ ਕੋਲ ਛੱਡ ਕੇ ਨਹੀਂ ਜਾ ਸਕਦੇ, ਜ਼ਮਾਨਾ ਇਹੋ ਜਿਹਾ, ਤੁਸੀਂ ਕਿਸੇ 'ਤੇ ਵਿਸ਼ਵਾਸ ਨਹੀਂ ਕਰ ਸਕਦੇ। ਅਤੇ ਇਹ ਬੱਚੇ ਜਦੋਂ 2, 2.5, 3 ਮਹੀਨੇ ਲਗਾ ਕੇ ਆਉਂਦੇ ਆ ਪਿੰਡਾਂ 'ਚੋਂ, ਭੁੱਲ ਜਾਂਦੇ ਆ ਸਾਰਾ ਕੁਛ। ਔਰ ਇਹੀ ਵਜ੍ਹਾ ਹੈ ਕਿ ਇਹਨਾਂ ਨੂੰ ਮੇਨ ਸਕੂਲਾਂ ਦੇ ਵਿੱਚ ਐਡਮਿਸ਼ਨ ਨਹੀਂ ਦਿੰਦੇ, ਕਿਉਂਕਿ ਇਹ ਬੱਚੇ ਜਿਹੜੇ ਆ 2 ਤੋਂ 3-3 ਮਹੀਨੇ ਦੀਆਂ ਛੁੱਟੀਆਂ ਸਾਲ 'ਚ ਦੋ ਵਾਰੀ ਇਹਨਾਂ ਨੇ ਹਾੜੀ ਸਾਉਣੀ ਫਸਲ 'ਤੇ ਲੈਣੀਆਂ ਹੀ ਲੈਣੀਆਂ। ਤੋ ਮੈਂ ਇਹਦੇ ਵਿੱਚ ਨਹੀਂ ਕੁਛ ਕਰ ਪਾਉਂਦੀ ਹਾਂ।
ਬਿਲਕੁਲ ਮੈਮ, ਤੇ ਹੁਣ ਮੇਰਾ ਲਾਸਟ ਕੁਐਸਚਨ ਤੁਹਾਨੂੰ ਇਹ ਹੈਗਾ, ਇਸ ਜਰਨੀ ਤੋਂ ਤੁਸੀਂ ਬਹੁਤ ਕੁਝ ਸਿੱਖਿਆ ਹੋਣਾ। ਜਿਹੜੀਆਂ ਮਾਵਾਂ ਅੱਜ ਇਹ ਸੋਚਦੀਆਂ ਕਿ ਨਹੀਂ, ਮੇਰੇ ਬੱਚੇ ਨੂੰ ਹਾਲਾਤਾਂ ਦੇ ਨਾਲ ਹੀ ਚੱਲਣਾ ਪੈਂਦਾ, ਕਸੂਰ ਉਹਨਾਂ ਦਾ ਵੀ ਨਹੀਂ ਹੁੰਦਾ, ਬੰਦੇ ਨੂੰ ਹਾਲਾਤ ਮਜਬੂਰ ਕਰ ਦਿੰਦੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਕਿਉਂਕਿ ਤੁਸੀਂ ਇੱਕ ਅਜਿਹੀ ਮਦਰ ਹੋ ਜਿਨ੍ਹਾਂ ਨੇ ਬਾਇਓਲੋਜੀਕਲੀ ਤਾਂ ਪੂਰਾ ਆਪਣੇ ਬੱਚਿਆਂ ਨੂੰ ਸਟੈਂਡ ਕੀਤਾ, ਪਰ ਇਹ ਕੰਮ ਇਹਨਾਂ ਬੱਚਿਆਂ ਬਾਰੇ ਸੋਚਣਾ ਬਹੁਤ ਵੱਡਾ ਕੰਮ ਹੁੰਦਾ ਆ, ਸ਼ਾਇਦ ਕੋਈ ਮਾਂ ਵੀ ਨਾ ਇੱਦਾਂ ਦਾ ਕੁਝ ਸੋਚ ਸਕੇ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਮੈਨੂੰ ਲੱਗਦੀ। ਮੈਨੂੰ ਲੱਗਦਾ ਜੋ ਕੁਛ ਹੁੰਦਾ ਉਸ ਈਸ਼ਵਰ ਦੇ ਹੁਕਮ 'ਚ ਹੁੰਦਾ। ਉਸ ਨੇ ਮੈਨੂੰ ਹੁਕਮ ਕੀਤਾ ਔਰ ਉਸ ਦੇ ਹੁਕਮ ਦੇ ਮੈਂ ਮੁਤਾਬਿਕ ਚੱਲੀ ਔਰ ਮੈਨੂੰ ਇਹ ਲੱਗਦਾ ਮੈਂ ਬਹੁਤ ਬਲੈਸਡ ਹੈ ਕਿ ਅਗਰ ਉਸਨੇ ਮੈਨੂੰ ਇਸ ਕੰਮ ਲਈ ਚੁਣਿਆ ਹੈ ਔਰ ਅਗਰ ਉਸਨੇ ਮੈਨੂੰ ਇਸ ਕੰਮ ਲਈ ਚੁਣਿਆ ਤੇ ਉਹ ਅੱਗੋਂ ਅੱਗੋਂ ਰਸਤੇ ਵੀ ਦਿਖਾਈ ਜਾਂਦਾ ਪਿਆ ਅਤੇ ਮੈਂ ਤਦ ਹੀ ਇੱਥੇ ਪਹੁੰਚੀ ਹਾਂ। ਔਰ ਇਹਨਾਂ ਦੇ ਪੇਰੈਂਟਸ ਨੂੰ ਵੀ ਨਾਲ ਨਾਲ ਟਾਈਮ ਟੂ ਟਾਈਮ ਅਸੀਂ ਸਮਝਾਨੇ ਕਰਦੇ ਹਾਂ ਔਰ ਕੋਈ ਨਹੀਂ, ਸਭ ਚਲੇਗਾ, ਐਸੇ ਹੀ ਹੈ, ਸਭ ਇਸੇ ਤਰੀਕੇ ਨਾਲ ਚੱਲਦਾ ਜਾਏਗਾ, ਵਧੀਆ ਹੋਏਗਾ। ਮੇਰੀ ਆਪਣੀ ਜੋ ਇਹ ਹੈ, ਇਹਨਾਂ ਬੱਚਿਆਂ ਦੇ ਲਈ ਜੀਵਨ ਮੇਰਾ ਸਮਰਪਿਤ ਹੈ। ਮੇਰੀਆਂ ਆਪਣੀਆਂ ਬੇਟੀਆਂ ਬਲੈਸਡ ਹੈ, ਮੈਂ ਜਿਹੜੀਆਂ ਵੈਲ ਸੈਟਲਡ ਹੈ ਲਾਈਫ ਦੇ ਵਿੱਚ, ਔਰ ਮੈਂ ਉਹਨਾਂ ਨੂੰ ਵੀ ਇਹੀ ਕਹਿੰਦੀ ਹਾਂ ਕਿ ਮੇਰਾ ਫਰਜ਼ ਇਹਨਾਂ ਬੱਚਿਆਂ ਦੇ ਪ੍ਰਤੀ ਹੈ। ਇਹਨਾਂ 'ਚੋਂ ਅਗਰ ਮੇਰੇ 2, 4, 5, 7 ਬੱਚੇ ਅੱਛੇ ਨਿਕਲਣਗੇ, ਮੇਰੀ ਜ਼ਿੰਦਗੀ ਦਾ ਜਿਹੜਾ ਅੰਤਿਮ ਲਕਸ਼ ਹੈ ਉਹ ਪੂਰਾ ਹੋ ਜਾਏਗਾ। ਔਰ ਤੁਹਾਨੂੰ ਮੇਰੀ ਲੋੜ ਨਹੀਂ, ਮੈਂ ਤੁਹਾਡੇ ਲਈ ਜੋ ਕੁਝ ਕਰਨਾ ਸੀ ਪੜ੍ਹਾ ਲਿਖਾ ਕੇ ਸ਼ਾਦੀਆਂ ਸਭ ਹੋ ਗਿਆ। ਹੁਣ ਮੇਰਾ ਲੋੜ ਸਮਾਜ ਨੂੰ ਹੈ, ਜਿਸ ਸਮਾਜ ਨੇ ਮੈਨੂੰ ਬਹੁਤ ਕੁਝ ਦਿੱਤਾ, ਉਸ ਸਮਾਜ ਦੇ ਇਹਨਾਂ ਵਰਗ ਦੇ ਬੱਚਿਆਂ ਲਈ ਜਿਨ੍ਹਾਂ ਦੇ ਲਈ ਲੋੜ ਹੈ ਸਮਾਜ ਨੂੰ, ਔਰ ਉਹਨਾਂ ਲਈ ਮੇਰਾ ਜੀਵਨ ਸਮਰਪਿਤ ਹੈ।
Thank you so much, ma'am.
Thank you ਜੀ, thank you very much.